ਸਤਿ ਸ਼੍ਰੀ ਅਕਾਲ ਮੇਰੀਆਂ ਸਾਰੀਆਂ ਭੈਣਾਂ ਨੂੰ ਜਿਹੜੀਆਂ ਸਾਡੇ ਇਸ YouTube channel ਨੂੰ ਦੇਖ ਰਹੀਆਂ ਨੇ ਜੀ। ਮੈਂ ਆਸ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਦੇ ਇਸ ਨਵੇਂ ਵਲੌਗ ਦੇ ਵਿੱਚ ਨਵੀਂ ਵੀਡੀਓ ਤੇ ਨਵੀਂ ਰੈਸਪੀ ਜ਼ਰੂਰ ਸ਼ੇਅਰ ਕਰਾਂਗੇ ਜੀ ਤੁਹਾਡੇ ਨਾਲ। ਤੇ ਜੇ ਹਲੇ ਤੱਕ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਿਓ, ਹਨਾ, ਫਿਰ ਹੀ ਤੁਹਾਨੂੰ ਸਾਡੀਆਂ ਜਿਹੜੀਆਂ ਵੀਡੀਓਜ਼ ਨੇ ਉਹ ਤੁਹਾਡੇ ਤੱਕ ਪਹੁੰਚਣਗੀਆਂ। ਇਹ ਦੇਖੋ ਜੀ, ਇੱਕ ਮੈਟ ਆ, ਹਨਾ, ਬੜਾ ਹੀ ਸੋਹਣਾ ਮੈਟ ਹੈਗਾ ਤੇ ਅਸੀਂ ਮੀਸ਼ੋ ਐਪ ਤੋਂ ਸ਼ਾਪਿੰਗ ਕਰਦੇ ਹੁੰਦੇ ਹਾਂ ਜ਼ਿਆਦਾਤਰ, ਉੱਥੋਂ ਮੰਗਵਾਇਆ ਇਹ ਮੈਂ। ਕਿੰਨਾ ਜ਼ਿਆਦਾ ਵਧੀਆ ਨਾ, ਚਕਲੇ ਵੇਲਣੇ ਦੀ ਵੀ ਨਹੀਂ ਲੋੜ ਤੇ ਰੋਟੀ ਦਾ ਵੀ ਸਾਈਜ਼ ਨਾਲ ਦੀ ਨਾਲ ਹੀ ਪਤਾ ਲੱਗ ਜਾਂਦਾ, ਹਨਾ, ਵੀ ਕਿਹੋ ਜਿਹੀ ਰੋਟੀ ਹੈ ਨਾ, ਕਿੰਨੇ ਸੈਂਟੀਮੀਟਰ ਤੱਕ ਦੀ ਆਪਣੀ ਰੋਟੀ ਗੁਲਾਈ 'ਚ ਜਾਂਦੀ ਹੈਗੀ। ਤੇ ਨਾਲ ਇੱਕ ਤਰ੍ਹਾਂ ਫਰਸ਼ ਦੇ ਉੱਪਰ ਜਿਹੜਾ ਆਪਣੇ ਸੈਲਫ ਹੁੰਦੀ ਹੈ ਉਹ 'ਤੇ ਪ੍ਰੋਪਰ ਚਿਪਕ ਜਾਂਦਾ ਇਹ, ਕੋਈ ਹਿਲਦਾ ਨਹੀਂ ਹੈਗਾ ਜਦੋਂ ਆਪਾਂ ਰੋਟੀ ਬਣਾਉਣੇ ਹੈਗੇ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਬਣਾਉਣ ਜਾ ਰਹੇ ਹਾਂ ਜੀ ਲੱਛੇਦਾਰ ਜਿਹੜੇ ਪਰੌਂਠੇ, ਸਿੰਪਲ ਚੌਰਸ ਪਰੌਂਠੇ ਹੋ ਗਏ, ਤਿਕੋਣੇ ਹੋ ਗਏ, ਹਨਾ, ਇਹ ਤਾਂ ਤੁਸੀਂ ਸਾਰਿਆਂ ਨੇ ਖਾਧੇ ਹੋਣੇ। ਬਟ ਜਿਹੜੇ ਅੱਜ ਵਾਲੇ ਪਰੌਂਠੇ ਆ ਨਾ, ਨਾਲੇ ਟੇਸਟੀ, ਨਾਲੇ ਦੇਖਣ 'ਚ ਸੋਹਣੇ ਤੇ ਨਾਲੇ ਬਣਾਉਣ ਦਾ ਤਰੀਕਾ ਵੱਖਰਾ। ਜਦੋਂ ਵੀ ਤੁਸੀਂ ਬਸ ਆਟਾ ਗੁੰਨਣਾ, ਗੁੰਨਣ ਤੋਂ ਬਾਅਦ ਇੱਕ ਵਾਰੀ ਘਿਓ ਵਾਲਾ ਹੱਥ ਜ਼ਰੂਰ ਫੇਰ ਦਿਆ ਕਰੋ। ਫਿਰ ਜਦੋਂ ਆਪਾਂ 5-10 ਮਿੰਟਾਂ ਬਾਅਦ ਰੋਟੀ ਲੱਗਦੇ ਆ ਨਾ, ਤਾਂ ਰੋਟੀਆਂ ਬੜੀਆਂ ਸੋਹਣੀਆਂ ਫਲਫੀ ਫਲਫੀ, ਹੈ ਨਾ, ਫੁੱਲਦੀਆਂ ਨੇਗੀਆਂ, ਖਾਣ 'ਚ ਵੀ ਟੇਸਟੀ ਹੁੰਦੀਆਂ ਨੇ, ਵੱਖਰੀਆਂ ਵਧੀਆ ਲੱਗਦੀਆਂ ਨੇ। ਰਾਤ ਜੀ ਆਪਾਂ ਮਹਾਂ ਛੋਲਿਆਂ ਦੀ ਦਾਲ ਬਣਾਈ ਸੀ, ਥੋੜ੍ਹੀ ਜਿਹੀ ਦਾਲ ਬਚ ਗਈ ਸੀ, ਹੈ ਨਾ। ਫਿਰ ਅਸੀਂ ਸੋਚਿਆ ਵੀ ਚਲੋ ਆਪਾਂ ਸਵੇਰੇ ਹੈਗੇ ਜਿਹੜੀ ਦਾਲ ਨਾਲ ਹੀ ਪਰੌਂਠੇ ਬਣਾ ਲੈਂਦੇ ਹਾਂ, ਹੈ ਨਾ, ਚਲੋ ਐਵੇਂ, ਹੈ ਨਾ, ਹੋਰ ਚੀਜ਼ ਕੀ ਬਣਾਉਣੀ। ਇਹਦੇ ਲਈ ਜਿਹੜਾ ਨੋਰਮਲ ਤੁਸੀਂ ਪਰੌਂਠਾ ਹੈਗਾ, ਹੈ ਨਾ, ਕਿਵੇਂ ਬਣਾਉਣਾ, ਪਹਿਲਾਂ ਰੋਟੀ ਵੇਲ ਲੈਣੀ ਹੈਗੀ ਜਿਹੜੀ ਆਪਾਂ ਨੋਰਮਲ ਵੇਲਦੇ ਹੈਗੇ। ਦੇਖ ਲਓ ਜੀ, ਰੋਟੀ ਅਸੀਂ ਵੇਲ ਲਈ ਸੀਗੀ, ਹੈ ਨਾ। ਰੋਟੀ ਵੇਲਦੇ ਸਮੇਂ ਤਾਂ ਜਿਵੇਂ ਆਪਾਂ ਨੋਰਮਲ ਰੋਟੀ ਵੇਲਦੇ ਉਹੀ ਵੇਲ ਲਈ। ਜਿਵੇਂ ਘਿਓ ਆ, ਤੁਸੀਂ ਇਹ ਸੋਚਦੇ ਹੋਵੋਗੇ, ਹੈ ਨਾ, ਅਸੀਂ ਪਰਦੇਸੀ ਘਿਓ ਯੂਜ਼ ਕਰ ਰਹੇ ਹਾਂ। ਨਹੀਂ ਜੀ, ਅਸੀਂ ਜ਼ਿਆਦਾਤਰ ਜਿਹੜੇ ਪਰੌਂਠਿਆਂ ਦੇ ਵਿੱਚ ਦੇਸੀ ਘਿਓ ਯੂਜ਼ ਕਰਦੇ ਹਾਂ। ਪਿਛਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ ਅਸੀਂ ਮੱਖਣੀ ਤੋਂ ਘਿਓ ਕਿਵੇਂ ਤਿਆਰ ਕਰਦੇ ਹਾਂ, ਹਨਾ। ਜੇ ਹਲੇ ਤੱਕ ਤੁਸੀਂ ਉਹ ਵੀਡੀਓ ਨਹੀਂ ਦੇਖੀ ਤਾਂ ਜ਼ਰੂਰ ਦੇਖਿਓ, ਵਧੀਆ ਤਰੀਕੇ ਦੇ ਨਾਲ ਦੱਸਿਆ ਹੈਗਾ। ਤੇ ਫਿਰ ਆਪਾਂ ਜੀ ਨਮਕ ਲੈ ਲਾਂਗੇ ਔਰ ਨਾਲ ਹੀ ਲਾਲ ਮਿਰਚ, ਹਨਾ, ਇਹ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਲੈਣੀ। ਚੁੰਡੀ ਭਰ ਕੇ, ਹਨਾ, ਨਮਕ ਦੀ ਪਾਉਣੀ ਹੈਗੀ। ਕਈ ਵਾਰ ਕੀ ਹੁੰਦਾ ਜੀ, ਆਪਾਂ ਚਮਚ ਯੂਜ਼ ਕਰ ਲੈਂਦੇ ਹਾਂ, ਬਟ ਫਿਰ ਉਹ ਇੱਕ ਪਾਸੇ ਜ਼ਿਆਦਾ ਨਮਕ ਹੋ ਜਾਂਦਾ, ਪ੍ਰੋਪਰ ਨਹੀਂ ਫੈਲਦਾ, ਠੀਕ ਹੈ ਜੀ। ਫਿਰ ਇਹਨੂੰ ਗੋਲਾਈ ਦੇ ਵਿੱਚ ਇਹਨੂੰ ਪ੍ਰੋਪਰ ਰੋਲ ਬਣਾ ਲੈਣਾ ਹੈਗਾ, ਫਿਰ ਦੂਜੇ ਪਾਸੇ ਉਵੇਂ ਰੋਲ। ਪੂਰਾ ਧਿਆਨ ਨਾਲ ਦੇਖੋ, ਕੋਈ ਸਟੈਪ ਤੁਸੀਂ ਮਿਸ ਨਾ ਕਰਿਓ। ਦੇਖੋ ਜੀ, ਹੁਣ ਪ੍ਰੋਪਰ, ਹਨਾ, ਇਸ ਤਰ੍ਹਾਂ ਬਣ ਗਿਆ। ਇਸ ਤੋਂ ਬਾਅਦ ਆਪਾਂ ਲੈ ਲੈਣੀ ਜੀ ਕਰਦ, ਹਲਕਾ ਜਿਹਾ ਕੱਟ ਲਾਉਣਾ, ਜਮਾਂ ਹੀ ਨਹੀਂ ਵੱਢ ਦੇਣਾ ਕਿਤੇ ਪਰੌਂਠੇ ਅਲੱਗ-ਅਲੱਗ ਹੋ ਜਾਣ। ਥੋੜ੍ਹੀ ਜਿਹੀ ਸਪੇਸ ਛੱਡ ਕੇ ਤੁਸੀਂ ਟੱਕ ਇਹਦਾ ਲਾ ਦੇਣਾ, ਹਨਾ। ਫਿਰ ਦੇਖੋ ਜੀ, ਜਿਹੜੀਆਂ ਪਰਤਾਂ ਨੇ ਖੁੱਲਦੀਆਂ ਨੇ ਨਾ ਫਿਰ ਕਿੰਨੀਆਂ ਸੋਹਣੀਆਂ। ਤੇ ਜਦੋਂ ਆਪਾਂ ਵੇਲਾਂਗੇ ਇਹਨੂੰ ਤੇ ਇਹ ਪਰਤਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਸੋਹਣੇ ਸੋਹਣੇ ਜਿਹੜੇ ਡਿਜ਼ਾਈਨ ਬਣ ਜਾਣਗੇ ਤੁਹਾਡੇ ਪਰੌਂਠੇ ਤੇ। ਜਦੋਂ ਪਰੌਂਠਾ ਵੇਲਣਾ, ਥੋੜ੍ਹਾ ਹਲਕੇ ਜਿਹੇ ਹੱਥ ਦੇ ਨਾਲ ਵੇਲ ਲੈਣਾ ਹੈਗਾ।
ਦੇਖੋ, ਜਮਾਂ ਵੀ ਨਹੀਂ ਹਿੱਲ ਰਿਹਾ ਇਹ ਕਾਗਜ਼ ਆ ਜਿਹੜਾ, ਬਹੁਤ ਹੀ ਵਧੀਆ ਯੂਜ਼ ਕੀਤਾ ਅਸੀਂ, ਹੈ ਨਾ, ਕਿਉਂਕਿ ਬੇਸਿਕਲੀ ਆਪਾਂ ਸਾਰਾ ਟਾਈਮ ਹੈਗਾ ਰਸੋਈ ਦੇ ਵਿੱਚ ਹੀ ਸਪੈਂਡ ਕਰਦੇ ਆਂਗੇ। ਜੇ ਆਪਾਂ ਰਸੋਈ ਦੇ ਵਿੱਚ ਨਵੇਂ ਨਵੇਂ ਇਕਵਿਪਮੈਂਟਸ ਬਾਏ ਕਰਦੇ ਹਾਂ, ਖਾਸ ਕਰਕੇ ਔਨਲਾਈਨ ਸ਼ਾਪਿੰਗ ਦੇ ਵਿੱਚ ਤਾਂ ਇੰਨੇ ਜ਼ਿਆਦਾ ਮਟੀਰੀਅਲ ਹੁੰਦਾ, ਹੈ ਨਾ, ਹਰੇਕ ਚੀਜ਼ ਨੂੰ ਆਪਣਾ ਦਿਲ ਕਰਦਾ ਵੀ ਆਪਾਂ ਆਹ ਵੀ ਲੈ ਲਈਏ, ਉਹ ਵੀ ਲੈ ਲਈਏ, ਔਰ ਚੰਗੀਆਂ ਚੀਜ਼ਾਂ ਤਾਂ ਆਪਣੀ ਕਿਚਨ ਦੇ ਵਿੱਚ ਹੋਣੀਆਂ ਹੀ ਚਾਹੀਦੀਆਂ ਨੇ। ਅਤੇ ਪਰੌਂਠੇ ਬਣਾਉਣ ਤੋਂ ਪਹਿਲਾਂ ਜੀ ਤੁਸੀਂ ਤਵੇ 'ਤੇ ਘਿਓ ਜ਼ਰੂਰ ਲਾ ਲੈਣਾ ਹੈਗਾ। ਅਤੇ ਜੇ ਤੁਸੀਂ ਇਸ ਤਰ੍ਹਾਂ ਦੇ ਪਰੌਂਠੇ ਬਣਾ ਰਹੇ ਹੋ, ਖੁਰਚਣੇ ਦਾ ਯੂਜ਼ ਕਰਿਓ ਐਜ਼ ਕੰਪੇਅਰ ਟੂ ਕਿ ਤੁਸੀਂ ਚਿਮਟੇ ਦਾ ਯੂਜ਼, ਕਿਉਂਕਿ ਜਦੋਂ ਚਿਮਟੇ ਦੇ ਨਾਲ ਆਪਾਂ ਰੋਟੀ ਤਾਂ ਥੱਲ ਲੈਂਦੇ ਹਾਂ, ਬਟ ਪਰੌਂਠੇ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਆਪਾਂ ਨੂੰ ਆ ਜਾਂਦੀ ਹੈ। ਦੇਖੋ ਜੀ, ਕਿੰਨਾ ਸੋਹਣਾ ਪਰੌਂਠਾ ਬਣਾਇਆ, ਹੈ ਨਾ। ਤਾਂ ਮੈਂ ਨਾ ਜਦੋਂ ਵੀ ਮਤਲਬ ਕਿ ਪਰੌਂਠੇ ਖਾਂਦੀ ਹਾਂ ਨਾ, ਮੇਰੇ ਮਤਲਬ ਫਰੈਂਡ ਸਰਕਲ ਦੇ ਵਿੱਚ ਕਾਫੀ ਜ਼ਿਆਦਾ ਫਰੈਂਡਸ ਹੁੰਦੇ ਸੀ ਜਦੋਂ ਅਸੀਂ ਸਕੂਲ 'ਚ ਪੜ੍ਹਦੀਆਂ ਹੁੰਦੀਆਂ ਸੀ, ਹੈ ਨਾ, ਸਾਡੇ 'ਚ ਕਿਉਰਿਓਸਿਟੀ ਹੁੰਦੀ ਸੀ ਵੀ ਰਿਸੈਸ ਟਾਈਮ ਤੋਂ ਪਹਿਲਾਂ ਪਹਿਲਾਂ ਪਰੌਂਠੇ ਖਾ ਲਓ, ਹੈ ਨਾ, ਕਿਉਂਕਿ ਰਿਸੈਸ ਟਾਈਮ ਇੱਦਾਂ ਦਾ ਹੁੰਦਾ ਜਦੋਂ ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਆਪਾਂ ਜਿਹੜਾ ਟਾਈਮ ਹੈਗਾ ਆਪਣੇ ਫਰੈਂਡਸ ਦੇ ਨਾਲ ਖੇਡਣ ਦੇ ਵਿੱਚ ਇੰਜੋਏ ਕਰੀਏ, ਹੈ ਨਾ। ਅਤੇ ਤੁਹਾਡੇ ਵਿੱਚੋਂ ਕੌਣ ਕੌਣ ਜਿਹੜਾ ਉਹ ਟਾਈਮ ਨੂੰ ਮਿਸ ਕਰ ਰਿਹਾ ਆਪਣੇ ਸਕੂਲ ਟਾਈਮ ਨੂੰ, ਤੁਸੀਂ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ। ਹੋ ਸਕਦਾ ਤੁਹਾਡੇ ਵਿੱਚੋਂ ਬਹੁਤ ਸਾਰੀਆਂ ਭੈਣਾਂ ਨੇ ਮੇਰੇ ਨਾਲ ਵੀ ਸਟੱਡੀ ਕੀਤੀ ਹੋਵੇ, ਹੈ ਨਾ। ਅਤੇ ਵਧੀਆ ਲੱਗਦਾ ਜਦੋਂ ਆਪਣੇ ਚਾਹੁਣ ਵਾਲੇ ਆਪਾਂ ਨੂੰ ਕਮੈਂਟਸ ਕਰਦੇ ਨੇ, ਬਹੁਤ ਸੋਹਣੇ ਸੋਹਣੇ ਕਮੈਂਟਸ ਕਰਦੇ ਆ ਮੇਰੀਆਂ ਭੈਣਾਂ। ਅਤੇ ਇਹਨੂੰ ਹਲਕੀ ਜਿਹੀ ਅੱਗ 'ਤੇ ਹੀ ਤੁਸੀਂ ਪਰੌਂਠੇ ਨੂੰ ਬਣਾਉਣਾ। ਦੇਖੋ ਜੀ, ਪਰਤਾਂ ਦੇਖਿਓ ਤੁਸੀਂ ਇਹਦੀਆਂ ਖੁੱਲ੍ਹਦੀਆਂ ਪਰੌਂਠੇ ਦੀਆਂ, ਅਲੱਗ-ਅਲੱਗ ਨੇ, 1, 2, 3, 4 ਪਰਤਾਂ ਨੇ। ਅਤੇ ਸਾਡੀ ਤਾਂ ਰੋਟੀ ਤਿਆਰ ਹੈ ਜੀ। ਤੁਸੀਂ ਦੱਸਿਓ ਜੀ ਤੁਹਾਨੂੰ ਇਹ ਬਲੌਗ ਕਿਹੋ ਜਿਹਾ ਲੱਗਿਆ। ਹੁਣ ਸਿਰਫ ਵੀਡੀਓ ਦੇਖ ਕੇ ਭੈਣੋ ਛੱਡ ਹੀ ਨਹੀਂ ਦੇਣੀ ਹੈਗੀ, ਠੀਕ ਹੈ। ਤੁਸੀਂ ਬਣਾਓਗੇ, ਹੈ ਨਾ, ਇੱਕ ਵਾਰੀ ਗਲਤ ਬਣ ਜੂ, ਦੋ ਵਾਰੀ ਗਲਤ ਬਣ ਜੂ, ਤੀਜੀ ਵਾਰੀ ਤਾਂ ਸਹੀ ਬਣੂਗਾ। ਤੁਸੀਂ ਬਣਾ ਕੇ ਦੇਖਿਓ ਆਪਦੇ ਘਰੇ, ਹੈ ਨਾ, ਸਾਰਿਆਂ ਨੂੰ ਖਵਾਇਓ, ਫੇਰ ਸਾਰੇ ਦੇਖਿਓ ਤੁਹਾਨੂੰ ਬੜੇ ਪੋਜ਼ੀਟਿਵ ਕਮੈਂਟ ਦੇਣਗੇ। ਲਓ ਜੀ, ਮੇਰੀ ਥਾਲੀ ਤਾਂ ਤਿਆਰ ਹੈ ਅਤੇ ਮੈਂ ਹੁਣ ਛਕਦੀ ਹੈਗੀ ਪਰੌਂਠੇ। ਸੋ ਵੀਡੀਓ ਕਿਹੋ ਜਿਹੀ ਲੱਗੀ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ। ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਵੀ ਆਪਾਂ ਸੋਹਣੀਆਂ ਸੋਹਣੀਆਂ ਰੈਸਪੀਜ਼ ਲੈ ਕੇ ਆਵਾਂਗੇ ਅਤੇ ਹੋਰ ਜਿਹੜੀ ਔਨਲਾਈਨ ਸ਼ੋਪਿੰਗ ਕੀਤੀ ਆ, ਹੈ ਨਾ, ਉਹ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਅਤੇ ਕਿਹੋ ਜਿਹਾ ਐਕਸਪੀਰੀਅੰਸ ਰਹਿੰਦਾ ਗਾ। ਬਹੁਤ ਸਾਰੇ ਲੋਕ ਇੱਦਾਂ ਡਰਦੇ ਨੇ ਕਿ ਔਨਲਾਈਨ ਸ਼ੋਪਿੰਗ ਦੇ ਵਿੱਚ ਕਿਤੇ ਇੱਦਾਂ ਤਾਂ ਨਹੀਂ ਹੁੰਦਾ ਪ੍ਰੋਡਕਟ ਆਪਾਂ ਹੋਰ ਮੰਗਵਾ ਲਈਏ ਬਟ ਘਰੇ ਕੋਈ ਹੋਰ ਆਉਂਦਾ। ਕੈਸ਼ ਔਨ ਡਿਲੀਵਰੀ ਜ਼ਿਆਦਾ ਵਧੀਆ ਗੀ ਜਾਂ ਫਿਰ ਜਿਹੜੀ ਤੁਸੀਂ ਗੂਗਲ ਪੇ ਵਗੈਰਾ ਯੂਜ਼ ਕਰਦੇ ਹੋ ਉਹ ਵਧੀਆ, ਹੈ ਨਾ। ਆਪਾਂ ਨਾ ਪੈਸੇ ਲਾਉਣ ਲੱਗੇ ਹਰੇਕ ਹੀ ਕੰਜੂਸੀ ਕਰ ਦਿੰਦਾ, ਡਰ ਲੱਗਦਾ ਹੁੰਦਾ, ਬਟ ਦਿਲ ਖੋਲ੍ਹ ਕੇ ਸ਼ੋਪਿੰਗ ਕਰੋ। ਜਦੋਂ ਹੈ ਨਾ ਆਪਾਂ ਘਰੇ ਚੀਜ਼ਾਂ ਹੀ ਮੰਗਵਾਉਣੀਆਂ ਨੇਗੀਆਂ ਤਾਂ ਫਿਰ ਕਿਸੇ ਇੱਕ ਐਪ 'ਤੇ ਤਾਂ ਯਕੀਨ ਕਰ ਲਓ ਜਿੱਥੋਂ ਵਧੀਆ ਤੁਹਾਨੂੰ ਸ਼ੋਪਿੰਗ ਹੁੰਦੀ ਹੈ, ਹੈ ਨਾ। ਮੀਸ਼ੋ ਨੇ ਵੈਸੇ ਵੀ ਸਾਨੂੰ ਪਹਿਲਾਂ ਪ੍ਰੋਡਕਟ ਭੇਜੇ ਸੀ, ਅਸੀਂ ਬਹੁਤ ਜ਼ਿਆਦਾ ਖੁਸ਼ ਹੋਏ ਔਰ ਡੇਲੀ ਟਾਈਪ, ਹੈ ਨਾ, ਸਾਨੂੰ ਕੁਛ ਨਾ ਕੁਛ ਹੁੰਦਾ ਗਾ ਕਿ ਅਸੀਂ ਮੰਗਵਾ ਲਈਏ, ਵਧੀਆ ਲੱਗਦਾ ਗਾ। ਔਰ ਸੋ ਇਹ ਵੀਡੀਓ ਕਿਹੋ ਜਿਹੀ ਲੱਗੀ ਜ਼ਰੂਰ ਦੱਸਿਓ ਜੀ। ਫੇਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਖੁਸ਼ ਰਹੋ, ਆਬਾਦ ਰਹੋ ਅਤੇ ਪਰੌਂਠੇ ਬਣਾਉਂਦੇ ਰਹੋ, ਖਾਂਦੇ ਰਹੋ। ਜਿੰਨੀ ਪਰਮਾਤਮਾ ਨੇ ਲਿਖੀ ਹੈ ਨਾ ਜ਼ਿੰਦਗੀ, ਉਹਨੂੰ ਖੁਸ਼ ਹੋ ਕੇ ਜਿਉਂਦੇ ਰਹੋ, ਉਸ ਦੇ ਭਾਣੇ ਨੂੰ ਮੰਨ ਕੇ। ਜੋ ਪਰਮਾਤਮਾ ਕਰਦਾ ਉਹਦੀ ਰਜ਼ਾ ਉਹੀ ਜਾਣਦਾ, ਅਸੀਂ ਤਾਂ ਸਿਰਫ ਉਹਦੇ ਅਣਜਾਣ ਜਿਹੇ ਬੱਚੇ ਹਾਂ ਜੀ। Bye bye.